ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ। ਅੱਜ ਅਸੀਂ ਬੜੇ ਭਰੇ ਮਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਤੁਸੀਂ ਜਿੱਥੇ ਜਿੱਥੇ ਵੀ ਹੋ, ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ।
ਸਤਿ ਸ਼੍ਰੀ ਅਕਾਲ ਜੀ। ਆਪਾਂ ਸਾਰੇ ਜਾਣਦੇ ਕਿ ਪੰਜਾਬ ਦੇ ਮਸ਼ਹੂਰ ਸਿੰਗਰ Rajvir Jawanda, ਜੋ ਕਿ ਕੁਝ ਦਿਨ ਪਹਿਲਾਂ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਅਤੇ ਉਹਨਾਂ ਨੂੰ ਕਾਫੀ ਸੱਟਾਂ ਵੀ ਲੱਗੀਆਂ ਸੀ। ਫਿਲਹਾਲ ਤਾਂ Rajvir Jawanda ਅਜੇ ਕੋਮਾ ਵਿੱਚ ਹੀ ਨੇ ਅਤੇ ਅੱਜ Rajvir Jawanda ਦੀ ਪੂਰੀ ਬਾਡੀ ਦੀ ਜਾਂਚ ਹੋਈ ਹੈ। ਜਿਸ ਡਾਕਟਰ ਵੱਲੋਂ Rajvir Jawanda ਦਾ ਇਲਾਜ ਕੀਤਾ ਜਾ ਰਿਹਾ ਹੈ, ਉਹਨਾਂ ਨੇ ਦੱਸਿਆ ਹੈ ਕਿ Rajvir Jawanda ਦਾ ਜਿਹੜਾ ਬ੍ਰੇਨ ਆ ਉਹ ਡੈੱਡ ਹੋ ਚੁੱਕਿਆ ਹੈ। ਸਿਰਫ Rajvir Jawanda ਦਾ ਦਿਲ ਹੀ ਹੈ ਜੋ ਸਹੀ ਤਰੀਕੇ ਨਾਲ ਕੰਮ ਕਰਦਾ ਪਿਆ ਹੈ ਅਤੇ Rajvir Jawanda ਦੇ ਦਿਮਾਗ ਤੱਕ ਸਾਹ ਨਹੀਂ ਪਹੁੰਚਦਾ ਪਿਆ। ਇਸ ਦੇ ਚਲਦੇ ਪੰਜਾਬ ਦੇ ਕਾਫੀ ਸਿੰਗਰ ਹਸਪੀਟਲ ਪਹੁੰਚੇ ਨੇ। ਉਹਨਾਂ ਨੇ ਸਾਰੇ ਅੱਗੇ ਰਿਕੁਐਸਟ ਕੀਤੀ ਹੈ ਕਿ ਤੁਸੀਂ ਅੱਜ ਦੀ ਰਾਤ Rajvir Jawanda ਲਈ ਅਰਦਾਸ ਕਰੋ ਕਿ ਪਰਮਾਤਮਾ ਜਲਦ ਤੋਂ ਜਲਦ Rajvir Jawanda ਨੂੰ ਠੀਕ ਕਰ ਦੇਵੇ, ਕਿਉਂਕਿ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਅੱਜ ਦੀ ਰਾਤ Rajvir Jawanda ਲਈ ਕਾਫੀ ਮੁਸ਼ਕਲ ਭਰੀ ਰਹਿਣ ਵਾਲੀ ਹੈ। ਤੁਸੀਂ ਸਾਰੇ ਅਰਦਾਸ ਕਰਿਓ ਕਿ ਪਰਮਾਤਮਾ ਜਲਦ ਤੋਂ ਜਲਦ Rajvir Jawanda ਨੂੰ ਠੀਕ ਕਰ ਦੇਣ।